ਕਹਿੰਦੇ ਨੇ ਕਿ ਤਖਤ ਬਹੋ ਤਖਤੇ ਕੇ ਲਾਇਕ। ਜੇਕਰ ਦੇਸ਼ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਦੇ ਵਿੱਚ ਜੋ ਰਾਜਾ ਹੈ, ਜੋ ਵੀ ਉਹ ਜਿਸ ਤਖਤ ਤੇ ਬੈਠਾ ਹੈ, ਜੇਕਰ ਉਹ ਉਸ ਤਖਤ ਦੀ ਯੋਗ ਵਰਤੋਂ ਕਰਦਾ ਹੋਵੇ ਤਾਂ ਪ੍ਰਜਾ ਦੀ ਭਲਾਈ ਵੱਲ ਧਿਆਨ
ਦੋ ਦੋ ਕਰਕੇ ਹੋ।
ਵੀਰ ਜੀ, ਲੰਗਰ ਲੰਗਰ ਦੇ ਦਿੱਤੇ ਤੁਸੀਂ? ਕੀ ਗੱਲਬਾਤ ਹੋਈ ਇਹਨਾਂ ਨਾਲ?
ਡਾਕਟਰ ਕਹਿੰਦੇ ਨੇ ਆਰਮੀ।
ਬਿਲਕੁਲ ਜੀ ਬਿਲਕੁਲ, ਇਹ ਫੌਜ ਵਾਲੇ ਨੇ, ਪਹਿਲਾਂ ਪ੍ਰਸ਼ਾਸਨ ਵੀ ਇਕੱਠਾ ਹੋਇਆ, ਡਾਕਟਰ ਕਹਿੰਦੇ ਨੇ ਸਾਨੂੰ ਡਾਕਟਰੀ ਦਾ ਪ੍ਰੂਫ ਦੇ ਕੇ ਅਸੀਂ ਲੰਗਰ ਦੇ ਦਾਂਗੇ ਜੀ।
ਅੱਛਾ ਜੀ, ਇਹਨਾਂ ਨੇ ਪ੍ਰੂਫ ਦਿਖਾਏ ਨੇ ਡਾਕਟਰੀ?
ਨਹੀਂ ਜੀ, ਡਾਕਟਰੀ ਦਾ ਪ੍ਰੂਫ ਅਸੀਂ ਦੇਖਣਾ ਚਾਹੁੰਦੇ ਹਾਂ ਜੀ।
ਅੱਛਾ ਜੀ, ਡਾਕਟਰੀ ਦੇ ਪ੍ਰੂਫ ਤੁਸੀਂ ਦਿਖਾਤੇ ਮੈਮ? ਅੱਛਾ ਜੀ।
ਆਰਮੀ ਮੈਡੀਕਲ ਕੋਰ होता है।
ਹਾਂਜੀ।
ਓਕੇ ਓਕੇ ਓਕੇ।
ਬਿਲਕੁਲ ਓਕੇ ਜੀ, ਅਸੀਂ ਇਹਨਾਂ ਨੂੰ ਲੰਗਰ ਦੀ ਇਜਾਜ਼ਤ ਦੇ ਬਿਲਕੁਲ ਜੀ ਬਿਲਕੁਲ।
ਤੁਸੀਂ ਲੰਗਰ ਦੇ ਰਹੇ ਹੋ ਉਹਨਾਂ ਨੂੰ? ਠੀਕ ਹੈ ਜੀ, ਸ਼ੁਕਰੀਆ।
ਲਾਲੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੁਣ ਉਰੇ ਮਿਲਟਰੀ
ਹਾਂਜੀ।
ਮਿਲਟਰੀ ਨੂੰ ਰੋਕਿਆ ਗਿਆ ਜੀ, ਕਿਸ ਤਰ੍ਹਾਂ?
ਇਹ ਤਾਂ ਅਹ, ਫੌਜ ਦੀ ਜਿਹੜੀ ਇੱਕ ਡਾਕਟਰ ਦੀ ਟੀਮ ਹੁੰਦੀ ਆ ਉਹ ਟੀਮ ਸੀ ਇਹਨਾਂ ਦਾ।
ਜੀ, ਤੁਸੀਂ ਤਫਤੀਸ਼ ਕਰਕੇ ਫੇਰ ਲੰਘਣ ਜਾ ਰਹੇ ਹੋ?
ਦੇਖ ਕੇ ਇਹਨਾਂ ਦਾ ਪਤਾ ਕਰਕੇ ਇਹਨਾਂ ਨੇ ਆਪਣਾ ਦਿਖਾਇਆ ਸਰਟੀਫਿਕੇਟ ਜੋ ਹੁੰਦਾ ਅ, ਡਾਕਟਰੀ ਦਾ।
ਜੀ ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਜੀ ਤੁਸੀਂ, ਇਹ ਮਿਲਟਰੀ ਦੀ ਗੱਡੀ ਹੁਣ ਜਾਣ ਦੇ ਰਹੇ ਨੇ, ਕਿਉਂਕਿ ਇਹ ਡਾਕਟਰੀ ਟੀਮ ਦੇ ਵਿੱਚ ਹੈਗੇ ਸੀ। ਇਹ ਮਿਲਟਰੀ ਦੀ ਜਿਹੜੀ ਸੈਨਾ ਹੈਗੀ ਹੈ, ਤਫਤੀਸ਼ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਲੰਘਣ ਦੇ ਦਿੱਤਾ ਕਿਸਾਨਾਂ ਵੱਲੋਂ। ਸੋ ਮੈਡੀਕਲ ਐਮਰਜੈਂਸੀ ਨੂੰ ਹੀ ਜਿਹੜੇ ਕਿਸਾਨ ਹੈਗੇ ਨੇ ਇੱਥੋਂ ਅ, ਗੁਜ਼ਰਨ ਦੇ ਰਹੇ ਨੇ, ਜਿਹੜੀ ਗੱਡੀਆਂ ਜਾ ਰਹੀਆਂ ਨੇ।
ਬਾਈ, ਪੰਡਾਲ 'ਚ ਬਹਿ ਜਾਓ ਜਾ ਕੇ ਸਾਰੇ ਯਾਰ।